ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਪਰਮਜੀਤ ਗੁਲਾਬੇ ਵਾਲੇ ਤੋਂ ਅਲਸੀ ਦੀ ਵੀਡੀਓ ਪਾਓ, ਜ਼ਰੂਰ ਪਾਵਾਂਗੇ ਜੀ ਬਹੁਤ ਜਲਦੀ। ਬਹੁਤ ਬਹੁਤ ਧੰਨਵਾਦ ਕਮੈਂਟ ਕਰਨ ਵਾਸਤੇ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਪਲਵਿੰਦਰ ਕੌਰ ਪੱਟੀ, ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ ਮੁਬਾਰਕਾਂ ਸਾਰਿਆਂ ਲਈ। ਪ੍ਰਮਾਤਮਾ ਸੁੱਖ ਸ਼ਾਂਤੀ ਦਾ ਤੇ ਵਧੀਆ ਸਾਲ ਲੈ ਕੇ ਆਵੇ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ, ਬਹੁਤ ਬਹੁਤ ਧੰਨਵਾਦ ਜੀ। ਮਨਜਿੰਦਰ ਸੰਧੂ, ਬਹੁਤ ਬਹੁਤ ਧੰਨਵਾਦ ਜੀ। ਡੇ ਟਾਈਮ ਲਗਾ ਸਕਦੇ ਆ? ਹਾਂਜੀ, ਲਗਾ ਸਕਦੇ ਆ ਡੇ ਟਾਈਮ ਤੇ ਵੀ। ਹਰਜਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ ਬਰਾੜ ਬੁਟੀਕ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਹੈਗਾ ਜਿਵੇਂ ਨੀ ਕਿ ਇੰਨਾ ਵਧੀਆ ਰਿਜ਼ਲਟ ਆਊਗਾ, ਜਿਵੇਂ ਨਾ ਹੁਣ ਹੋ ਜਾਂਦਾ ਆਪਣੇ ਚਿਹਰਾ ਮੁਰਝਾਇਆ ਜਿਹਾ ਰਹਿੰਦਾ ਹਨਾ, ਗਲੋ ਬਹੁਤ ਘੱਟ ਆਉਂਦਾ ਏ, ਕਿ ਖੁਸ਼ਕ ਹੋ ਜਾਂਦਾ ਚਿਹਰਾ, ਤੇ ਖੁਸ਼ਕੀ ਦੇ ਨਾਲ ਆਪਣੇ ਪਤਾ ਹੈ ਸਕਿਨ ਜਿਹੜੀ ਲੂਜ਼ ਹੋਣ ਲੱਗ ਜਾਂਦੀ ਹੈ। ਜੇ ਆਪਣੇ ਮੋਇਸਚਰਾਈਜ਼ਰ ਬਣਿਆ ਰਹੂਗਾ ਚਿਹਰੇ ਦੇ ਵਿੱਚ ਤੇ ਤਾਂ ਹੀ ਮੋਇਸਚਰ ਦੇ ਨਾਲ ਹੀ ਆਪਾਂ ਨੂੰ ਮਤਲਬ ਸਕਿਨ ਆਪਣੀ ਗਲੋ ਕਰੂਗੀ ਤੇ ਵਧੀਆ ਰਹੂਗੀ, ਨਹੀਂ ਤਾਂ ਸਕਿਨ ਆਪਣੀ ਲਟਕ ਜਾਊਗੀ ਤੇ ਬਹੁਤ ਛੇਤੀ ਲਟਕ ਜਾਂਦੀ ਹੈ ਜਿਹੜੀ ਡਰਾਈ ਹੁੰਦੀ ਹੈ ਸਕਿਨ। ਆਪਾਂ ਬਹੁਤ ਵਾਰੀ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ। ਇੱਕ ਪਾਣੀ ਵੈਸੇ ਤਾਂ ਚਲੋ ਬਹੁਤ ਘੱਟ ਪੀਤਾ ਜਾਂਦਾ, ਪਰ ਕੋਸ਼ਿਸ਼ ਕਰਿਆ ਕਰੋ ਕਿ ਪਾਣੀ ਜ਼ਿਆਦਾ ਪੀਆ ਕਰੋ। ਤੇ ਬਾਕੀ ਇਹ ਆ ਕਿ ਹੁਣ ਜਿਵੇਂ ਗਾਜਰਾਂ ਆ ਗਈਆਂ ਹਨਾ, ਗਾਜਰ ਖਾਇਆ ਕਰੋ, ਕੱਚੀ ਖਾ ਲਿਆ ਕਰੋ ਜੂਸ ਬਣਾ ਕੇ। ਤੇ ਵੈਸੇ ਠੰਡ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਤਾਂ ਉਹ ਹੁੰਦਾ ਤਾਂ ਬਹੁਤ ਟਾਈਮ ਵੀ ਘੱਟ ਹੁੰਦਾ, ਪਰ ਆਪਣੇ ਆਪਾਂ ਜੇ ਆਪਣੇ ਆਪ ਨੂੰ ਹੈਲਦੀ ਰੱਖਣਾ, ਸਕਿਨ ਵੀ ਹੈਲਦੀ ਰਹੂਗੀ ਆਪਣੀ, ਵਧੀਆ ਰਹੂਗੀ। ਗਾਜਰ ਬਹੁਤ ਵਧੀਆ ਅੱਖਾਂ ਵਾਸਤੇ, ਸਕਿਨ ਵਾਸਤੇ ਹਨਾ। ਤੇ ਅੱਜ ਆਪਾਂ ਇੱਕ ਪੈਕ ਬਣਾ ਕੇ ਤਿਆਰ ਕਰਾਂਗੇ ਜਿਹੜਾ ਤੇ ਉਹ ਆਪਣੀ ਸਕਿਨ ਨੂੰ ਗਲੋ ਵੀ ਕਰੂਗਾ ਤੇ ਝੁਰੜੀਆਂ ਜੋ ਆਪਣੀ ਡਰਾਈਨੈਸ ਆ ਬਿਲਕੁਲ ਦੂਰ ਕਰੂ। ਤੇ ਆਪਾਂ ਦੋ ਤਿੰਨ ਚੀਜ਼ਾਂ ਹੀ ਆ, ਤੇ ਆਪਾਂ ਕਰਦੇ ਆਂ ਵੀਡੀਓ ਸ਼ੁਰੂ। ਤੁਸੀਂ ਧਿਆਨ ਨਾਲ ਦੇਖ ਲਿਓ ਤੇ ਫਿਰ ਬਣਾ ਕੇ ਜ਼ਰੂਰ ਲਗਾਇਓ। ਤੇ ਆਪਾਂ ਪਹਿਲੀ ਚੀਜ਼ ਆਪਣੀ ਬੇਸਣ ਬੇਸਣ ਆਏ ਹੋ ਜਾਂਦਾ ਕਿ ਜੇ ਆਪਾਂ ਡਾਇਰੈਕਟ ਲਗਾਵਾਂਗੇ ਹਾਂ, ਗਰਮੀ ਦੇ ਵਿੱਚ ਤਾਂ ਆਪਾਂ ਲਾ ਲੈਂਦੇ ਆ ਕਿ ਦਹੀਂ ਦੇ ਵਿੱਚ ਪਾ ਕੇ, ਤੇ ਦਹੀਂ ਦੇ ਵਿੱਚ ਵੀ ਜਿਵੇਂ ਆਪਾਂ ਨੂੰ ਪਤਾ ਹੀ ਆ ਨਾ ਆਇਲ ਹੁੰਦਾ ਏ, ਥੋੜਾ ਆਇਲੀ ਹੁੰਦੀ ਆ ਦਹੀਂ ਵੀ। ਤੇ ਜੇ ਆਪਾਂ ਹੁਣ ਡਰਾਈ ਹੋ ਜਾਂਦੀ ਆ ਸਕਿਨ ਵੀ ਤੇ ਬੇਸਣ ਨਾਲ ਜ਼ਿਆਦਾ ਡਰਾਈ ਹੁੰਦੀ ਆ, ਤੇ ਉਹਦੇ ਵਾਸਤੇ ਆਪਾਂ ਇੱਕ ਚੀਜ਼ ਇਹਦੇ ਵਿੱਚ ਐਡ ਕਰ ਸਕਦੇ ਆ। ਆਪਾਂ ਦੁੱਧ ਪਾਇਆ ਹੈ ਥੋੜਾ ਜਿਹਾ, ਆਪਾਂ ਆਪਣੇ ਹਿਸਾਬ ਨਾਲ ਦੁੱਧ ਪਾ ਲਿਆ, ਚਮਚਾ ਡੇਢ ਚਮਚਾ ਦੁੱਧ ਦਾ ਆਪਾਂ ਪਾਇਆ ਵਿੱਚ, ਠੀਕ ਹੈ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਬੇਸਣ ਪਾ ਲਿਆ ਆਪਾਂ ਦੁੱਧ ਦੇ ਵਿੱਚ, ਤੇ ਹੁਣ ਆਪਾਂ ਇਹਦੇ ਵਿੱਚ ਚੁਟਕੀ ਭਰ ਹਲਦੀ, ਜ਼ਿਆਦਾ ਨਹੀਂ ਪਾਉਣੀ, ਫਿਰ ਨਾ ਉਹ ਹੋ ਜਾਂਦਾ ਜਿਵੇਂ ਆਪਾਂ ਕਹਿ ਦਿੰਨੇ ਆ ਕਿ ਹਲਦੀ ਦੇ ਨਾਲ ਨਾ ਪੀਲਾਪਨ ਆਉਣ ਲੱਗ ਜਾਂਦਾ ਫੇਸ ਦੇ ਉੱਪਰ। ਬਿਲਕੁਲ ਹੀ ਹਲਦੀ ਚੁੰਡੀ ਭਰ ਕੇ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਦੱਸਦੇ ਨਾ, ਏਦਾਂ ਚੁੰਡੀ ਭਰ ਕੇ ਥੋੜੀ ਜਿਹੀ ਪਾਉਣੀ ਵਿੱਚ। ਤੇ ਹੁਣ ਜਿਹੜੀ ਚੀਜ਼ ਆਪਾਂ ਨੂੰ ਮੋਇਸਚਰਾਈਜ਼ਰ ਆਪਣਾ ਬਣਾ ਕੇ ਰੱਖੂਗੀ ਉਹ ਹੈਗੀ ਸ਼ਹਿਦ। ਤੇ ਇਹਦੇ ਵਿੱਚ ਤੁਸੀਂ ਤੁਹਾਡੀ ਸਕਿਨ ਟਾਈਟ ਹੋਊਗੀ ਇਹਦੇ ਨਾਲ, ਤੇ ਮੋਇਸਚਰਾਈਜ਼ਰ ਵੀ ਬਣਿਆ ਰਹੂਗਾ ਸਕਿਨ ਦੇ ਵਿੱਚ। ਆਪਾਂ ਅੱਧੇ ਤੋਂ ਵੀ ਅੱਧਾ ਚਮਚਾ ਸ਼ਹਿਦ ਦਾ ਪਾ ਲਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਤੇ ਹੁਣ ਆਏ ਹੁੰਦਾ ਹਨਾ, ਪ੍ਰੋਗਰਾਮ ਵੀ ਆ ਰਹੇ ਆ ਅੱਗੇ, ਆ ਮਾਘ ਦਾ ਮਹੀਨਾ ਸ਼ੁਰੂ ਹੋ ਜਾਊਗਾ, ਪੋਹ ਦੇ ਵਿੱਚ ਤਾਂ ਨਹੀਂ ਹੁੰਦਾ ਚਲੋ, ਤੇ ਮਾਘ ਦੇ ਵਿੱਚ, ਤੇ ਉਦੋਂ ਨੂੰ ਜੇ ਆਪਾਂ ਇਦਾਂ ਦੀਆਂ ਚੀਜ਼ਾਂ ਲਗਾ ਕੇ ਤੇ ਆਪਣੀ ਸਕਿਨ ਵਧੀਆ ਹੋ ਜਾਊਗੀ, ਤੇ ਜ਼ਰੂਰ ਲਗਾਇਓ, ਬਹੁਤ ਵਧੀਆ ਰਿਜ਼ਲਟ ਆਊਗਾ। ਤੁਸੀਂ ਪਹਿਲੇ ਦਿਨ ਹੀ ਲਗਾਓਗੇ ਨਾ ਤੇ ਬਹੁਤ ਵਧੀਆ ਰਿਜ਼ਲਟ ਆਊਗਾ। ਤੁਸੀਂ ਕੀ ਕਰਨਾ, ਇਹਨੂੰ ਹਫਤੇ ਵਿੱਚ ਦੀ ਤਿੰਨ ਤੋਂ ਚਾਰ ਦਿਨ ਤੁਸੀਂ ਲਗਾਇਆ ਕਰੋ ਇਹਨੂੰ, ਬਹੁਤ ਵਧੀਆ ਹੋ ਜਾਊਗੀ ਤੁਹਾਡੀ ਸਕਿਨ। ਤੇ ਆਹ ਠੰਡ ਦੇ ਤਾਂ ਜਿਵੇਂ ਆਂਹਦੇ ਹੁੰਦੇ ਹਨਾ, ਰਹਿ ਗਏ, ਅੱਜ ਹੋ ਗਈ ਪੰਜ ਤਰੀਕ, ਤੇ ਬਸ ਹਫਤਾ ਰਹਿ ਗਿਆ ਠੰਡ ਦਾ, ਕਿਉਂਕਿ ਲੋਹੜੀ ਤੋਂ ਬਾਅਦ ਤਾਂ ਆਪਾਂ ਨੂੰ ਪਤਾ ਹੀ ਹੈ ਠੰਡ ਜੀ ਚੱਕੀ ਜਾਂਦੀ ਹੁੰਦੀ ਹੈ, ਵਧੀਆ ਹੋ ਜਾਂਦਾ ਮੌਸਮ। ਥੋੜਾ ਜਿਹਾ ਬੇਸਣ ਹੋਰ ਪਾ ਲਈਏ। ਤੇ ਆਪਾਂ ਥੋੜਾ ਜਿਹਾ ਬੇਸਣ ਹੋਰ ਐਡ ਕਰ ਲਿਆ, ਕਿਉਂਕਿ ਥੋੜਾ ਥਿੱਕ ਜਿਹਾ ਹੀ ਬਣਾਉਣਾ ਆਪਾਂ, ਜ਼ਿਆਦਾ ਪਤਲਾ ਨਾ ਹੋਵੇ, ਜਿਹੜਾ ਚਿਹਰੇ ਦੇ ਉੱਪਰ ਆਪਣੇ ਟਿਕ ਜਾਵੇ। ਇਹਨੂੰ ਤੁਸੀਂ ਚੰਗੀ ਤਰ੍ਹਾਂ ਇਦਾਂ ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਆਰਾਮ ਨਾਲ ਲਗਾ ਸਕਦੇ ਹੋ। ਮੈਂ ਵੀਡੀਓ ਬਣਾ ਰਹੀ ਹਾਂ ਨਾ, ਇਸ ਕਰਕੇ ਨਾ ਮੇਰੇ ਕੋਲ ਸ਼ੀਸ਼ਾ ਸਾਹਮਣੇ ਨਹੀਂ ਹੈਗਾ। ਤੇ ਬਹੁਤ ਵਧੀਆ ਗਲੋ ਆਊਗਾ। ਹੁਣ ਆਏ ਆ ਕਿ ਅਗਲੇ ਮਹੀਨੇ ਤੋਂ ਨਾ ਵਿਆਹ ਸ਼ਾਦੀਆਂ ਸ਼ੁਰੂ ਹੋ ਜਾਣਗੇ ਪ੍ਰੋਗਰਾਮ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਨਹੀਂ ਵਿਆਹ ਸ਼ਾਦੀ ਕੋਈ ਵੀ ਕਰਦਾ ਕੋਈ ਉੱਦਾਂ ਦਾ ਪ੍ਰੋਗਰਾਮ, ਤੇ ਮਾਘ ਦੇ ਵਿੱਚ ਤਾਂ ਸ਼ੁਰੂ ਹੋ ਜਾਣਗੇ। ਤੇ ਮੌਸਮ ਵੀ ਵਧੀਆ ਹੋ ਜਾਂਦਾ ਏ, ਧੁੱਪ ਲੱਗਣ ਲੱਗ ਜਾਂਦੀ ਇੱਕ ਤਾਂ। ਹੁਣ ਤਾਂ ਇਹ ਹੈ ਕਿ ਬਹੁਤ ਜ਼ਿਆਦਾ ਠੰਡ ਆ, ਹਵਾ ਬਹੁਤ ਚੱਲਦੀ, ਬੱਦਲਵਾਈ ਬਣੀ ਹੋਈ ਆ। ਤੇ ਫਿਰ ਲੋਹੜੀ ਤੋਂ ਬਾਅਦ ਹੋ ਜਾਂਦਾ ਹੈ ਕਿ ਧੁੱਪਾਂ ਜਿਹੀਆਂ ਲੱਗਣ ਲੱਗ ਜਾਂਦੀਆਂ, ਮੌਸਮ ਸੋਹਣਾ ਹੋ ਜਾਂਦਾ ਹੈ। ਤੇ ਇਸ ਵਾਰੀ ਤਾਂ ਬਹੁਤ ਜ਼ਿਆਦਾ ਲੇਟ ਵੀ ਪਈ ਹੈ ਠੰਡ, ਤੇ ਹੁਣ ਬਹੁਤ ਜ਼ਿਆਦਾ ਹੈਗੀ ਹੈ ਠੰਡ। ਦੱਸਿਓ ਤੁਸੀਂ ਕਿ ਕਿਹੜੇ ਕਿਹੜੇ ਪਾਸੇ ਏਰੀਏ ਦੇ ਵਿੱਚ ਧੁੱਪ ਨਿਕਲਦੀ ਆ ਜਾਂ ਕਿਵੇਂ ਜ਼ਿਆਦਾ ਠੰਡ ਆ। ਸਾਡੇ ਅੱਜ ਥੋੜ੍ਹੀ ਜਿਹੀ ਧੁੱਪ ਦਿਖਾਈ ਦਿੱਤੀ, ਤੇ ਵੈਸੇ ਕੱਲ੍ਹ ਪੂਰਾ ਦਿਨ ਧੁੱਪ ਨਹੀਂ ਨਿਕਲੀ, ਬਹੁਤ ਜ਼ਿਆਦਾ ਠੰਡ ਸੀਗੀ। ਤੇ ਅੱਜ ਤਾਂ ਥੋੜ੍ਹਾ ਜਿਹਾ ਵਧੀਆ ਲੱਗਿਆ ਦਿਨ, ਤੇ ਕੱਲ੍ਹ ਤਾਂ ਪੂਰਾ ਦਿਨ ਮਤਲਬ ਬਾਹਰ ਨਿਕਲਿਆ ਨਹੀਂ ਜਾਂਦਾ, ਜਿੰਨਾ ਚਿਰ ਧੁੱਪ ਨਾ ਹੋਵੇ ਓਨਾ ਚਿਰ ਬਾਹਰ ਨਹੀਂ ਨਿਕਲਿਆ ਜਾਂਦਾ ਨਾ, ਅੰਦਰ ਹੀ ਰਹੇ ਸਾਰਾ ਦਿਨ। ਤੇ ਦੱਸਿਓ ਤੁਸੀਂ ਕਮੈਂਟ ਕਰਕੇ ਕਿੱਥੇ ਕਿੱਥੇ ਜ਼ਿਆਦਾ ਠੰਡ ਪੈ ਰਹੀ ਹੈ। ਤੇ ਹੋਰ ਇੱਕ ਤਾਂ ਕਿਹੜੇ ਹਿਮਾਚਲ ਵਾਲੀ ਸਾਈਡ ਤੇ ਇੱਧਰ ਕੀ ਹੈ ਸਿੰਮੋ, ਜਿਹੜਾ ਮੈਂ ਨਹੀਂ ਹੁੰਦੀ ਆ, ਮੈਂ ਭੁੱਲ ਗਈ, ਹੁਸ਼ਿਆਰਪੁਰ। ਹੁਸ਼ਿਆਰਪੁਰ ਵਾਲੇ ਤੁਸੀਂ ਦੱਸਿਓ, ਮੈਨੂੰ ਕਮੈਂਟ ਆਉਂਦਾ ਹੁੰਦਾ ਕਿ ਕਿੰਨੀ ਕੁ ਠੰਡ ਆ ਤੁਹਾਡੇ ਏਰੀਏ ਦੇ ਵਿੱਚ। ਮੈਨੂੰ ਪਤਾ ਕਹਿੰਦੇ ਹੁੰਦੇ ਆ ਘਰ ਦੇ ਕਿ ਤੇਰਾ ਫੇਵਰੇਟ ਏਰੀਆ ਹੈ ਹਿਮਾਚਲ ਦੇ ਨੇੜੇ ਜੇ ਪੈਂਦਾ ਏ। ਤੇ ਵੈਸੇ ਵੀ ਮੈਨੂੰ ਬੜਾ ਵਧੀਆ ਲੱਗਦਾ, ਹਰਿਆਲੀ ਬਹੁਤ ਜ਼ਿਆਦਾ ਏ, ਮੈਨੂੰ ਬੜੀ ਵਧੀਆ ਲੱਗਦੀ ਅੰਬਾਂ ਦੇ ਪੇੜ ਉੱਧਰ ਹਨਾ, ਬੂਟੇ ਕਿੰਨੇ ਲੱਗੇ ਹੋਏ ਆ, ਬਹੁਤ ਵਧੀਆ ਲੱਗਦਾ ਏ। ਤੁਸੀਂ ਦੱਸਿਓ ਮੈਨੂੰ ਹੁਸ਼ਿਆਰਪੁਰ ਵਾਲਿਓ ਕਿ ਕਿੱਦਾਂ ਤੁਹਾਡੇ ਏਰੀਆ ਦੇ ਵਿੱਚ ਕਿਵੇਂ ਆ। ਤੁਹਾਡੇ ਤਾਂ ਵੈਸੇ ਜਦੋਂ ਇੱਧਰ ਬਾਹਲੀ ਗਰਮੀ ਹੁੰਦੀ ਤੁਹਾਡੇ ਤਾਂ ਉਦੋਂ ਵੀ ਮੌਸਮ ਵਧੀਆ ਹੁੰਦਾ, ਤੇ ਹੁਣ ਦੱਸਿਓ ਤੁਸੀਂ ਵੀ ਕਿੰਨੀ ਕੁ ਠੰਡ ਆ ਤੁਹਾਡੇ। ਠੀਕ ਹੈ ਜੀ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਕਿ ਦੱਸਿਓ ਆਪੋ ਆਪਣੇ ਏਰੀਏ ਦਾ ਹਾਲ ਕਿ ਕਿੰਨੀ ਕੁ ਠੰਡ ਪੈ ਰਹੀ ਆ। ਤੇ ਵੈਸੇ ਸਾਡੇ ਇੱਧਰ ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਠੀਕ ਹੈ, ਇਸ ਵਾਰ ਕਹਿ ਰਹੇ ਆ ਸਾਰੇ ਕਿ ਠੰਡ ਬਹੁਤ ਲੇਟ ਤੱਕ ਜਾਊਗੀ, ਬਾਕੀ ਦੇਖਦੇ ਆ ਚਲੋ ਹਨਾ, ਹਰ ਵਾਰੀ ਆਈਂ ਹੁੰਦਾ ਏ, ਕਹਿੰਦੇ ਲੇਟ ਠੰਡ ਪਈ ਆ, ਜ਼ਿਆਦਾ ਟਾਈਮ ਠੰਡ ਪਊਗੀ। ਤੇ ਪਹਿਲਾਂ ਤਾਂ ਵੈਸੇ ਨਹੀਂ ਪਈ ਠੰਡ, ਦਸੰਬਰ ਦੇ ਵਿੱਚ ਤਾਂ ਬਿਲਕੁਲ ਠੰਡ ਨਹੀਂ ਸੀਗੀ, ਵਧੀਆ ਹੀ ਮੌਸਮ ਸੀਗਾ।
ਤੇ ਹੁਣ ਹੀ ਹੋ ਗਏ, ਮਤਲਬ ਹਫਤਾ ਦਸ ਦਿਨ ਹੀ ਹੋਏ ਠੰਡ ਜੀ ਨੂੰ ਜ਼ਿਆਦਾ। ਤੇ ਇਹ ਵਾਲਾ ਪੈਕ ਤੁਸੀਂ ਪੰਦਰਾਂ ਮਿੰਟ ਲਗਾ ਕੇ ਰੱਖਿਓ ਆਪਣੇ ਫੇਸ ਦੇ ਉੱਪਰ, ਥੋੜਾ ਡਰਾਈ ਹੋ ਜਾਊਗਾ, ਤੁਸੀਂ ਵਾਸ਼ ਕਰਿਓ। ਤੁਹਾਨੂੰ ਪਹਿਲੀ ਵਾਰ ਲਗਾਉਣ ਤੇ ਹੀ ਇੰਨਾ ਵਧੀਆ ਰਿਜ਼ਲਟ ਲੱਗੂਗਾ ਕਿ ਤੁਸੀਂ ਸੋਚੋਗੇ ਕਿ ਬਹੁਤ ਵਧੀਆ ਹੋ ਗਿਆ ਫੇਸ ਆਪਣਾ। ਤੇ ਹਫਤੇ ਵਿੱਚ ਦੀ ਚਾਰ ਵਾਰ ਤੁਸੀਂ ਜ਼ਰੂਰ ਲਗਾਇਓ ਤੇ ਫਿਰ ਤੁਸੀਂ ਦੇਖਿਓ ਅੱਗੇ ਜਾ ਕੇ ਜਦੋਂ ਤੁਸੀਂ ਵਿਆਹ ਸ਼ਾਦੀਆਂ ਤੇ ਕਿਤੇ ਜਾਓਗੇ ਨਾ, ਤੇ ਲੋਕ ਪੁੱਛਣਗੇ ਵੀ ਬਹੁਤ ਵਧੀਆ ਹੋ ਗਿਆ ਚਿਹਰਾ ਤੁਹਾਡਾ। ਤੇ ਲਗਾਉਂਦੇ ਰਹੋ ਬਸ, ਇਹ ਨਹੀਂ ਹੈ ਕਿ ਇੱਕ ਵਾਰੀ ਲਗਾ ਲਿਆ। ਠੰਡ ਤਾਂ ਲੱਗਦੀ ਹੈ, ਇਹ ਨਹੀਂ ਕਿ ਠੰਡ ਨਹੀਂ ਲੱਗੂਗੀ, ਤੇ ਪਰ ਫਿਰ ਵੀ ਲਗਾ, ਭੈਣਾਂ ਤਾਂ ਲਗਾ ਹੀ ਲੈਂਦੀਆਂ ਹੁੰਦੀਆਂ, ਕੋਈ ਚੱਕਰ ਨਹੀਂ ਠੰਡ ਠੁੰਡ ਦਾ। ਜਿਵੇਂ ਕਹਿ ਦਿੰਦੇ ਆ ਨਾ ਕਿ ਭਲਾ ਜਿੰਨੀ ਮਰਜ਼ੀ ਠੰਡ ਹੋਵੇ ਨਾ, ਘਰੇ ਤਾਂ ਠੰਡ ਠੰਡ ਕਰੀ ਜਾਣਗੀਆਂ, ਟੋਪੀਆਂ ਲੈ ਕੇ, ਸ਼ਾਲ ਲੈ ਲੈ ਕੇ ਘਰੇ, ਕੋਟੀਆਂ ਤੇ ਜਿੱਦੇ ਕਿਤੇ ਵਿਆਹ ਤੇ ਜਾਣਾ ਹੋਵੇ ਉਹਦੇ ਕੋਈ ਕੋਟੀ ਨਹੀਂ ਹੁੰਦੀ, ਕੋਈ ਟੋਪੀ ਨਹੀਂ ਹੁੰਦੀ, ਤੇ ਉਸ ਦਿਨ ਬਿਲਕੁਲ ਠੰਡ ਨਹੀਂ ਲੱਗਦੀ। ਤੇ ਜਦੋਂ ਵੀ ਭੈਣਾਂ ਨੇ ਕਦੇ ਇਦਾਂ ਦੀ ਫੇਸ ਰੈਮੇਡੀ ਵੀ ਕੋਈ ਵੀ ਕਰਨੀ ਹੋਵੇ ਤੇ ਉਦਣ ਵੀ ਭੈਣਾਂ ਨੂੰ ਠੰਡ ਉਸ ਟਾਈਮ ਨਹੀਂ ਲੱਗਦੀ। ਤੇ ਦੱਸਿਓ ਕਮੈਂਟ ਕਰਕੇ। ਤੇ ਬਾਕੀ ਚਲੋ ਆਪਾਂ ਮਿਲਦੇ ਹਾਂ ਤੁਹਾਨੂੰ ਪੰਦਰਾਂ ਮਿੰਟਾਂ ਬਾਅਦ ਵਾਸ਼ ਕਰਕੇ। ਤੇ ਹਾਂਜੀ, ਆਪਾਂ ਵਾਸ਼ ਕਰ ਆਏ ਆ, ਆਪਾਂ ਪੰਦਰਾਂ ਮਿੰਟ ਲਗਾ ਕੇ ਵਾਸ਼ ਕਰ ਲਿਆ। ਫੇਸ ਤੇ ਬਹੁਤ ਵਧੀਆ ਗਲੋ ਆਇਆ। ਤੁਸੀਂ ਪੰਦਰਾਂ ਤੋਂ ਵੀਹ ਮਿੰਟ ਤੱਕ ਵੀ ਲਗਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਵਧੀਆ ਗਲੋ ਆਇਆ। ਸਕਿਨ ਵੀ ਐਂ ਲੱਗ ਰਹੀ ਹੈ ਕਿ ਆਪਣੀ ਟਾਈਟ ਹੋ ਗਈ ਆ ਤੇ ਬਹੁਤ ਵਧੀਆ ਗਲੋ ਆਇਆ। ਤੇ ਆਪਾਂ ਦੁਬਾਰਾ ਤੋਂ ਤੁਹਾਨੂੰ ਫੇਰ ਦੱਸ ਦਿੰਨੇ ਆ ਕਿ ਇੱਕ ਭੈਣ ਨੇ ਆਪਾਂ ਨੂੰ ਕਮੈਂਟ ਕੀਤਾ ਸੀ ਕਿ ਤੁਸੀਂ ਦੁਬਾਰਾ ਤੋਂ ਸਾਰੀਆਂ ਚੀਜ਼ਾਂ ਦੱਸ ਦਿਆ ਕਰੋ। ਦੁੱਧ ਪਾਇਆ ਆਪਾਂ ਇੱਕ ਡੇਢ ਚਮਚ ਤੇ ਬੇਸਣ ਦਾ ਇੱਕ ਚਮਚ ਪਾ ਲੈਣਾ ਤੁਸੀਂ, ਅੱਧੇ ਤੋਂ ਅੱਧਾ ਚਮਚਾ ਸ਼ਹਿਦ ਦਾ ਪਾ ਲਿਓ, ਚੁਟਕੀ ਇੱਕ ਚੁੰਡੀ ਭਰ ਕੇ ਹਲਦੀ ਦੀ ਪਾ ਲਿਓ। ਇਹ ਆਪਣੀਆਂ ਚਾਰ ਚਾਰ ਚੀਜ਼ਾਂ ਏ। ਚਾਰਾਂ ਚੀਜ਼ਾਂ ਦਾ ਪੈਕ ਬਣਾ ਕੇ ਲਾਇਓ ਕਿ ਸਰਦੀਆਂ ਦੇ ਵਿੱਚ ਤਾਂ ਜਿਵੇਂ ਨਹੀਂ ਆਪਾਂ ਕਹਿ ਦਾਂਗੇ ਕਿ ਇੰਨਾ ਵਧੀਆ ਜ਼ਬਰਦਸਤ ਜਿਹੜਾ ਪੈਕ ਬਣ ਕੇ ਰੈਡੀ ਹੋਊਗਾ। ਸਰਦੀਆਂ ਦਾ ਇੱਕ ਸਪੈਸ਼ਲ ਪੈਕ ਆ ਤੇ ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਮੈਂ ਹੱਥਾਂ ਤੇ ਵੀ ਲਾ ਲਿਆ, ਹੱਥ ਵੀ ਮੇਰੇ ਬਹੁਤ ਵਧੀਆ ਹੋ ਗਏ ਇੱਕਦਮ ਨਾ, ਇਦਾਂ ਮੈਨੂੰ ਹੋਰ ਹੀ ਹੋਏ ਪਏ ਸੀ ਹੱਥ ਵੀ। ਸਰਦੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਠੰਡ ਜਿਹਦੇ ਨਾਲ ਹੋਰ ਹੀ ਹੋ ਜਾਂਦੇ ਆ। ਤੇ ਆਹ ਦੇਖੋ, ਹੱਥਾਂ ਤੇ ਵੀ ਮੈਂ ਲਾ ਲਿਆ। ਹੱਥਾਂ ਤੇ ਤਾਂ ਮੈਂ ਲਾਇਆ ਵੀ ਦੋ ਤਿੰਨ ਮਿੰਟ ਹੀ ਲਾਇਆ ਸਿਰਫ। ਉੱਥੇ ਮੈਂ ਵਾਸ਼ ਕਰਦੀ ਸੀ ਨਾ ਜਦੋਂ ਫੇਸ ਨੂੰ, ਤੇ ਉਹ ਮੈਂ ਕੌਲੀ ਦੇ ਵਿੱਚ ਥੋੜਾ ਜਿਹਾ ਬਚਿਆ ਸੀ ਜਿਹੜਾ, ਤੇ ਉਹ ਮੈਂ ਇਦਾਂ ਹੱਥਾਂ ਤੇ ਲਾ ਲਿਆ ਤੇ ਹੱਥ ਵੀ ਮੇਰੇ ਵਧੀਆ ਹੋ ਗਏ, ਸੌਫਟ ਤੇ ਮੁਲਾਇਮ, ਇੱਕਦਮ ਫਲੱਫੀ ਜਿਹੇ ਹੋ ਗਏ, ਸੋਹਣੇ ਹੋ ਗਏ ਹੱਥ ਵੀ ਤੇ ਫੇਸ ਵੀ ਬਹੁਤ ਵਧੀਆ ਹੋ ਗਿਆ। ਤੇ ਤੁਸੀਂ ਜ਼ਰੂਰ ਹੱਥਾਂ ਤੇ, ਪੈਰਾਂ ਤੇ, ਕਈਆਂ ਭੈਣਾਂ ਦੇ ਪੈਰ ਵੀ ਖਰਾਬ ਹੋ ਜਾਂਦੇ, ਤੁਸੀਂ ਇਹਨਾਂ ਨੂੰ ਹੱਥਾਂ ਤੇ ਪੈਰਾਂ ਤੇ ਵੀ ਲਗਾ ਸਕਦੇ ਆ। ਦੇਖੋ, ਹੱਥ ਵੀ ਨਾ ਬਹੁਤ ਸੋਹਣੇ ਹੋ ਗਏ ਆ, ਦੇਖੋ ਇੱਕਦਮ ਸਕਿਨ ਵਧੀਆ ਹੋ ਗਈ।
ਤੇ ਬਾਕੀ ਮੇਰੇ ਹੱਥਾਂ ਦੀ ਸਕਿਨ ਬਹੁਤ ਜ਼ਿਆਦਾ ਪਤਲੀ ਆ ਤੇ ਉਹ ਐਂ ਜੇ ਹੋ ਜਾਂਦੀ, ਮੁਰਝਾ ਜਿਹੀ ਜਾਂਦੀ ਸਰਦੀ ਦੇ ਵਿੱਚ। ਤੇ ਆ ਦੇਖੋ, ਮੈਨੂੰ ਖੁਦ ਨੂੰ ਲੱਗਣ ਲੱਗ ਗਿਆ ਵੀ ਸੋਹਣੇ ਹੋ ਗਏ ਹੱਥ। ਕਈਆਂ ਤਾਂ ਮੋਟੇ-ਮੋਟੇ ਹੱਥ ਹੁੰਦੇ ਆ, ਉਹ ਤਾਂ ਮੇਰੇ ਫੇਸ ਦੀ ਸਕਿਨ ਤਾਂ ਬਹੁਤ ਜ਼ਿਆਦਾ ਮੋਟੀ ਆ ਤੇ ਹੱਥਾਂ ਦੀ ਤਾਂ ਬਹੁਤ ਜ਼ਿਆਦਾ ਨਾ ਪਤਲੀ ਆ ਸਕਿਨ, ਤੇ ਇਦਾਂ ਹੋਰ ਹੀ ਹੋ ਗਿਆ ਸੀ। ਤੇ ਆ ਦੇਖੀ, ਫਰਕ ਪੈ ਗਿਆ ਨਾ ਸੀ, ਬਹੁਤ ਵਧੀਆ ਲੱਗ ਰਿਹਾ। ਤੇ ਚਾਰ ਚੀਜ਼ਾਂ ਤੋਂ ਬਣ ਕੇ ਆਪਣਾ ਪੈਕ ਹੋ ਜਾਊਗਾ ਰੈਡੀ। ਤੇ ਤੁਸੀਂ ਜ਼ਰੂਰ ਬਣਾ ਕੇ ਤੇ ਮੈਨੂੰ ਕਮੈਂਟ ਜ਼ਰੂਰ ਕਰਿਓ। ਅੱਜ ਕੱਲ ਤੁਹਾਡੇ ਕਮੈਂਟ ਬਹੁਤ ਘੱਟ ਆ ਰਹੇ ਆ, ਕੀ ਗੱਲ, ਠੰਡ ਮੰਨ ਰਹੇ ਹੋ ਜ਼ਿਆਦਾ? ਤੇ ਠੰਡ ਕਹਿੰਦੇ ਹੁੰਦੇ ਜਿੰਨੀ ਮੰਨਾਂਗੇ ਉਨੀ ਜ਼ਿਆਦਾ ਲੱਗੂਗੀ, ਹਨਾ? ਸੋ ਇਸ ਕਰਕੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਪਲੀਜ਼ ਵੱਧ ਤੋਂ ਵੱਧ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਇੱਥੋਂ ਤੱਕ ਲੈ ਕੇ ਆਏ ਹੋ ਆਪਾਂ ਨੂੰ, ਹਨਾ? ਬਹੁਤ ਸਪੋਰਟ ਕੀਤੀ ਤੁਸੀਂ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਇੱਥੋਂ ਤੱਕ ਆਏ ਹਾਂ। ਆਪਣਾ ਸੱਤ ਹਜ਼ਾਰ ਤੋਂ ਉੱਪਰ ਚਲੇ ਗਏ ਸਬਸਕ੍ਰਾਈਬਰ, ਤੇ ਇੰਨੇ ਦੀ ਉਮੀਦ ਨਹੀਂ ਸੀਗੀ ਕਿ ਇੱਥੋਂ ਤੱਕ ਪਹੁੰਚਾਂਗੇ। ਤੇ ਬਾਕੀ ਆਪਣੀ ਪੇਮੈਂਟ ਵੀ ਆਉਣ ਲੱਗ ਗਈ ਆ। ਤੁਸੀਂ ਕਮੈਂਟ ਕਰਿਓ ਕਿ ਆਪਾਂ ਦੱਸੀਏ ਤੁਹਾਨੂੰ ਕਿ ਕਿੰਨੀ ਪੇਮੈਂਟ ਆਉਂਦੀ ਆ। ਤੇ ਮੈਂ ਇਹ ਵੀ ਕਹੂੰਗੀ ਕਿ ਚਲੋ ਜਿਹੜੀਆਂ ਵੀ ਭੈਣਾਂ ਮਤਲਬ ਬਲੌਗ ਬਣਾਉਣਾ ਚਾਹੁੰਦੀਆਂ ਹਨਾ, ਚੈਨਲ ਬਣਾਉਣਾ ਚਾਹੁੰਦੀਆਂ, ਜ਼ਰੂਰ ਬਣਾਇਓ ਜੀ, ਬਹੁਤ ਵਧੀਆ ਕਮਾਈ ਹੈਗੀ ਹੈ YouTube ਦੀ। ਤੇ ਬਾਕੀ ਆਪੋ ਆਪਣੀ ਕਿਸਮਤ ਹੁੰਦੀ ਹੈ ਨਾ, ਕਿਸੇ ਨੂੰ ਥੋੜੀ ਪੇਮੈਂਟ ਆਉਂਦੀ, ਕਿਸੇ ਨੂੰ ਜ਼ਿਆਦਾ ਆਉਂਦੀ ਹੈ, ਕਿਸਮਤ ਆਪੋ ਆਪਣੀ ਲੈਣੀ ਆਪਾਂ। ਜਿਵੇਂ ਕਹਿ ਦਿੰਦੇ ਹਨਾ ਕਿ ਭੈਣਾਂ ਭਾਈਆਂ ਨੇ ਵੀ ਸਾਰਿਆਂ ਨੇ ਇੱਕ ਮਾਂ ਦੇ ਪੇਟੋਂ ਜਨਮ ਲੈ ਕੇ ਵੀ ਕਿਸਮਤ ਅਲੱਗ-ਅਲੱਗ ਹੁੰਦੀ ਹੈ ਉਸ ਤੇ ਉਸੇ ਤਰ੍ਹਾਂ ਹਰ ਕਿਸੇ ਦੀ ਕਿਸਮਤ ਆ। ਕਿਸੇ ਦਾ ਤਾਂ ਸਿੱਕਾ ਬਹੁਤ ਵਧੀਆ ਚੱਲ ਜਾਂਦਾ ਏ ਕਿ ਬਹੁਤ ਜ਼ਿਆਦਾ YouTube ਤੋਂ ਕਮਾਈ ਕਰ ਸਕਦੇ ਆ, ਤੇ ਜਿੰਨ ਕਈ ਹੁੰਦਾ ਏ ਚਲੋ ਟਾਈਮ ਪਾਸ ਜ਼ਰੂਰ ਹੁੰਦਾ ਏ, ਵਧੀਆ ਏ। ਇੱਕ YouTube platform ਬਹੁਤ ਵਧੀਆ ਚੀਜ਼ ਆ ਤੇ ਸਾਰੇ ਆਪਾਂ ਤਾਂ ਇਹ ਕਹਿੰਦੇ ਆ ਕਿ ਤੁਸੀਂ ਆਪਣੇ ਚੈਨਲ ਬਣਾ ਲਿਓ ਤੇ ਬਹੁਤ ਵਧੀਆ ਚੀਜ਼ ਆ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਤੇ ਉਮੀਦ ਕਰਦੇ ਆ ਵੀਡੀਓ ਵਧੀਆ ਲੱਗੂਗੀ। ਤੇ ਠੀਕ ਹੈ ਜੀ, ਧੰਨਵਾਦ।